ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਬਿੱਤ। ਗ੍ਰਿਹ ਮਹਿ ਗ੍ਰਹਿਸਤੀ ਹੋਏ ਪਾਇਓ ਨਾ ਸਹਿਜ ਘਰ, ਬਨ ਬਨ ਵਾਸਨਾ ਉਦਾਸ ਫਲ ਪਾਇਓ ਹੈ। ਗ੍ਰਿਹ ਮਹਿ ਗ੍ਰਹਿਸਤੀ ਹੋਏ ਪਾਇਓ ਨਾ ਸਹਿਜ ਘਰ, ਬਨ ਬਨ ਵਾਸਨਾ ਉਦਾਸ ਫਲ ਪਾਇਓ ਹੈ। ਪੜ ਪੜ ਪੰਡਤ ਨਾ ਅਕਥ ਕਥਾ ਵਿਚਾਰੀ, ਸਿਧਾਸਣ ਕੈ ਨਾ ਨਿਜ ਆਸਣ ਦ੍ਰਿੜਾਇਓ ਹੈ। ਜੋਗ ਧਿਆਨ ਧਾਰਨ ਕੈ ਨਾਥ ਨ ਦੇ ਨਾਥਣ ਨ ਦੇਖੇ ਨਾਥ, ਜਗ ਭੋਗ ਪੂਜਾ ਕੈ ਨਾ ਅਗਹੁ ਗਹਾਇਓ ਹੈ। ਦੇਵੀ ਦੇਵ ਸੇਵ ਕੈ ਨ ਅਹੂੰ ਮੇਵ ਟੇਵ ਟਾਰੀ, ਅਲਖ ਅਭੇਵ ਗੁਰਦੇਵ ਸਮਝਾਇਓ ਹੈ। ਦੇਵੀ ਦੇਵ ਸੇਵ ਕੈ ਨ ਅਹੂੰ ਮੇਵ ਟੇਵ ਟਾਰੀ, ਅਲਖ ਅਭੇਵ ਗੁਰਦੇਵ ਸਮਝਾਇਓ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਨਮਾਨਯੋਗ ਸਾਧ ਸੰਗਤ, ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਦਾਸ ਜੀ ਤੀਹ ਨੰਬਰ ਕਵਿਤ ਦੇ ਵਿੱਚ ਸਤਿਗੁਰੂ ਜੀ ਦੀ ਉਪਮਾ ਔਰ ਨਾਲ ਨਾਲ ਜੋ ਮਨਮਤ ਅਨੁਸਾਰ ਕੀਤੇ ਜਾਂਦੇ ਕਰਮ ਕਾਂਡ ਨੇ, ਉਹਨਾਂ ਦਾ ਜ਼ਿਕਰ ਕਰਦੇ ਨੇ ਕਿ ਜਿਨ੍ਹਾਂ ਕਰਮਾਂ ਦੇ ਨਾਲ ਮਨੁੱਖ ਸੋਚਦਾ ਕਿ ਮੈਂ ਰੱਬ ਦੀ ਪ੍ਰਾਪਤੀ ਕਰ ਲਵਾਂਗਾ, ਅਸਲ ਵਿੱਚ ਉਹ ਸਾਰੇ ਕਰਮ ਕਾਂਡ ਕੇਵਲ ਹਉਮੈ ਦੀ ਉਪਜ ਨੇ, ਹਉਮੈ ਨੂੰ ਹੀ ਪੈਦਾ ਕਰਨ ਵਾਲੇ ਨੇ, ਹਉਮੈ ਚੋਂ ਹੀ ਨਿਕਲਦੇ ਨੇ ਤੇ ਹਉਮੈ ਦੇ ਵਿੱਚ ਹੀ ਖਤਮ ਹੋ ਜਾਂਦੇ ਨੇ। ਉਹ ਸਿਰਫ ਹਉਮੈ ਹੀ ਪੈਦਾ ਕਰਦੇ ਨੇ। ਉਹਨਾਂ ਦੇ ਨਾਲ ਉਸ ਪਰਿਪੂਰਨ ਪਰਮਾਤਮਾ ਦੀ ਜਿਹੜੀ ਸੋਝੀ ਪ੍ਰਾਪਤ ਨਹੀਂ ਹੁੰਦੀ, ਉਹਦੇ ਤੱਕ ਪਹੁੰਚ ਨਹੀਂ ਹੋ ਸਕਦੀ। ਭਾਈ ਗੁਰਦਾਸ ਜੀ ਕਹਿੰਦੇ ਨੇ, ਗ੍ਰਿਹ ਮਹਿ ਗ੍ਰਹਿਸਤੀ ਹੋਏ ਪਾਇਓ ਨਾ ਸਹਿਜ ਘਰ। ਗੁਰਮਤਿ ਗੁਰੂ ਉਪਦਾ ਉਪਦੇਸ਼ ਜੇ ਪ੍ਰਾਪਤ ਨਹੀਂ ਕੀਤਾ। ਗੁਰੂ ਨਾਨਕ ਸਾਹਿਬ ਜੀ ਦੇ ਧਰਮ ਵਿੱਚ ਗ੍ਰਹਿਸਤ ਧਰਮ ਨੂੰ ਪ੍ਰਧਾਨਤਾ ਦਿੱਤੀ ਗਈ ਹੈ, ਪਰ ਨਾਲ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਬਚਨ ਨੇ ਕਿ ਸਤਿਗੁਰ ਕੀ ਇਹ ਹੈ ਵਡਿਆਈ, ਪੁੱਤਰ ਕਲੱਤਰ ਵਿੱਚੇ ਗਤ ਪਾਈ। ਕਿ ਪੁੱਤਰ ਪਤਨੀ ਪਰਿਵਾਰ ਦੇ ਵਿੱਚ ਰਹਿੰਦਿਆਂ ਗਤ ਪ੍ਰਾਪਤ ਕਰਨੀ ਹੈ, ਮੁਕਤੀ ਪ੍ਰਾਪਤ ਕਰਨੀ ਹੈ, ਪਰ ਉਹਦਾ ਤਰੀਕਾ ਇਹ ਹੈ ਕਿ ਗ੍ਰਹਿਸਤ ਧਰਮ ਦੇ ਵਿੱਚ ਰਹਿੰਦਿਆਂ ਗੁਰੂ ਦੀ ਮੱਤ ਦੇ ਅਨੁਸਾਰ ਜੀਵਨ ਜਿਉਣਾ।
ਪਰ ਭਾਈ ਗੁਰਦਾਸ ਜੀ ਕਹਿੰਦੇ ਨੇ, ਜੇ ਗ੍ਰਹਿਸਤ ਧਰਮ ਤੇ ਅਪਣਾ ਲਿਆ, ਜੋ ਜ਼ਿਆਦਾਤਰ ਹੋ ਰਿਹਾ, ਕਹਿ ਦਿੱਤਾ ਜਾਂਦਾ ਜੀ ਸਿੱਖ ਧਰਮ ਗ੍ਰਹਿਸਤੀ ਦੇ ਧਰਮ ਨੂੰ ਪ੍ਰਵਾਨਤਾ ਦਿੰਦਾ, ਪ੍ਰਧਾਨਤਾ ਦਿੰਦਾ ਤੇ ਸਿੱਖ ਗ੍ਰਹਿਸਤ ਧਰਮ ਹੈ। ਪਰ ਸੱਚ ਇਹ ਹੈ ਕਿ ਜੇ ਸਿੱਖ ਹੋ ਕੇ, ਗ੍ਰਹਿਸਤੀ ਹੋ ਕੇ ਗੁਰੂ ਨਾਨਕ ਦੇ ਉਪਦੇਸ਼ ਨੂੰ ਨਹੀਂ ਕਮਾਇਆ ਤੇ ਮਾਫ ਕਰਨਾ, ਉਹ ਵੀ ਸਿੱਖ ਧਰਮ ਦੇ ਅਨੁਸਾਰ ਜੀਵਨ ਨਹੀਂ ਹੈ। ਗੁਰੂ ਦੀ ਮੱਤ ਦੇ ਧਾਰਨੀ ਹੋਏ ਬਿਨਾਂ ਗ੍ਰਹਿਸਤ ਧਰਮ ਵੀ ਜਿਹੜਾ ਹੈ ਉਹ ਵੀ ਪ੍ਰਵਾਨ ਨਹੀਂ ਹੈ। ਗ੍ਰਹਿਸਤ ਦੀ ਪ੍ਰਧਾਨਤਾ ਇਸ ਕਰਕੇ ਹੈ ਕਿ ਗੁਰੂ ਦਾ ਉਪਦੇਸ਼ ਪ੍ਰਾਪਤ ਕਰਕੇ ਗ੍ਰਹਿਸਤ ਧਰਮ ਦੇ ਵਿੱਚ ਰਹਿੰਦਿਆਂ ਪਰਮੇਸ਼ਰ ਦੇ ਨਾਮ ਨਾਲ ਜੁੜ ਕੇ ਆਪਣੇ ਜੀਵਨ ਨੂੰ ਸਫਲ ਕਰਨਾ। ਭਾਈ ਗੁਰਦਾਸ ਜੀ ਕਹਿੰਦੇ ਗ੍ਰਹਿਸਤੀ ਤੇ ਬਣ ਗਿਆ ਪਰ ਗੁਰੂ ਦਾ ਉਪਦੇਸ਼ ਨਹੀਂ ਕਮਾਇਆ, ਤੇ ਗੁਰੂ ਦਾ ਉਪਦੇਸ਼ ਕਮਾਏ ਤੋਂ ਬਿਨਾਂ ਗ੍ਰਹਿਸਤ ਵਿੱਚ ਰਹਿੰਦਿਆਂ ਗ੍ਰਹਿਸਤੀ ਹੋ ਕੇ ਵੀ ਪ੍ਰਭੂ ਮਿਲਾਪ ਵਾਲੀ ਜਿਹੜੀ ਸਹਿਜ ਸੁਖ ਅਵਸਥਾ ਹੈ ਉਹਦੀ ਪ੍ਰਾਪਤੀ ਨਹੀਂ ਹੋ ਸਕੇਗੀ। ਬਨ ਬਨ ਵਾਸਨਾ ਉਦਾਸ ਫਲ ਪਾਇਓ ਹੈ। ਤੇ ਗ੍ਰਹਿਸਤ ਤਜ ਕੇ ਘਰ ਬਾਰ ਛੱਡ ਕੇ ਜੰਗਲਾਂ ਦਾ ਵਾਸੀ ਹੋ ਗਿਆ। ਭਾਈ ਗੁਰਦਾਸ ਜੀ ਕਹਿੰਦੇ ਨੇ ਇਸ ਤਰੀਕੇ ਦੇ ਨਾਲ ਵੀ ਗਿਆਨ ਦੀ ਪ੍ਰਾਪਤੀ, ਪ੍ਰਭੂ ਦੀ ਪ੍ਰਾਪਤੀ ਨਹੀਂ ਹੈ। ਗੁਰੂ ਨਾਨਕ ਸਾਹਿਬ ਜੀ ਦੇ ਬਚਨ ਨੇ, ਸਤਿਗੁਰੂ ਜੀ ਕਹਿੰਦੇ ਆਪਦਾ ਕਾ ਮਾਰਿਆ ਗ੍ਰਹਿ ਤੇ ਨਸਤਾ। ਜਿਹੜਾ ਘਰ-ਬਾਰ ਛੱਡ ਕੇ ਗਿਆ, ਬੇਸ਼ੱਕ ਆਪਣੇ ਮਨ ਵਿੱਚ ਸੋਚੀ ਜਾਏ ਮੈਂ ਉਦਾਸੀ, ਮੈਂ ਘਰ-ਬਾਰ ਤਿਆਗ ਦਿੱਤਾ, ਇੱਦਾਂ ਮਨ ਵਿੱਚ ਵਿਚਾਰ ਪੈਦਾ ਕਰੇ, ਪਰ ਗੁਰੂ ਨਾਨਕ ਸਾਹਿਬ ਕਹਿੰਦੇ ਸੱਚ ਇਹ ਹੈ ਕਿ ਘਰ ਦੀਆਂ ਮੁਸੀਬਤਾਂ ਤੋਂ ਡਰਦਾ, ਘਰ ਦੀਆਂ ਜ਼ਿੰਮੇਵਾਰੀਆਂ ਤੋਂ ਡਰਦਾ ਘਰ ਪਰਿਵਾਰ ਛੱਡ ਕੇ ਭੱਜਿਆ ਹੈ। ਆਪਦਾ ਕਾ ਮਾਰਿਆ ਗ੍ਰਹਿ ਤੇ ਨਸਤਾ। ਸਤਿਗੁਰੂ ਜੀ ਕਹਿੰਦੇ ਘਰ ਦੀਆਂ ਆਪਦਾ ਦਾ ਮਾਰਿਆ, ਘਰ ਦੀਆਂ ਮੁਸੀਬਤਾਂ ਦਾ ਮਾਰਿਆ ਘਰ ਛੱਡ ਕੇ ਦੌੜ ਗਿਆ। ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਜੰਗਲ ਜੰਗਲ ਕਿਆ ਭਵਹਿ, ਵਣ ਕੰਡਾ ਮੁੜ ਹੈ, ਵਸੀ ਰੱਬ ਹਿਆਲੀਐ, ਜੰਗਲ ਕਿਆ ਢੂੰਡੇ। ਜੰਗਲ ਦੇ ਵਿੱਚ ਫਿਰਨ ਦਾ ਕੀ ਫਾਇਦਾ। ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਬਚਨ ਨੇ ਕਿ ਇਸ ਆਪਣੇ ਅੰਦਰ ਦੀ ਖੋਜ ਨਾ ਕੀਤੀ, ਕਾਹੀ ਰੇ ਬਨ ਖੋਜਣ ਜਾਈ, ਸਰਬ ਨਿਵਾਸੀ ਸਦਾ ਅਲੇਪਾ, ਤੂੰ ਹੀ ਸੰਗ ਸਮਾਈ। ਉਹ ਤੇਰੇ ਵਿੱਚ ਸਮਾਇਆ ਸੀ ਪਰ ਤੂੰ ਉਹਨੂੰ ਆਪਣੇ ਅੰਦਰੋਂ ਨਹੀਂ ਲੱਭਿਆ ਤੇ ਜੰਗਲਾਂ ਵਿੱਚ ਲੱਭਣ ਤੁਰ ਗਿਆ। ਸੋ ਭਾਈ ਗੁਰਦਾਸ ਜੀ ਕਹਿੰਦੇ ਬਨ ਬਨ ਵਾਸ, ਬਨ ਦਾ ਵਾਸੀ ਹੋ ਕੇ ਘਰ-ਬਾਰ ਛੱਡ ਕੇ ਵੀ ਪ੍ਰਭੂ ਗਿਆਨ ਦੀ ਪ੍ਰਾਪਤੀ ਰੂਪੀ ਫਲ ਜਿਹੜਾ ਹੈ ਉਹ ਪ੍ਰਾਪਤ ਨਹੀਂ ਹੋਇਆ। ਭਾਈ ਗੁਰਦਾਸ ਜੀ ਕਹਿੰਦੇ ਪੜ੍ਹ ਪੜ੍ਹ ਪੰਡਤ ਨਾ ਅਕਥ ਕਥਾ ਵਿਚਾਰੀ। ਵਿਦਵਾਨ ਬਣ ਗਿਆ, ਪੰਡਤ ਬਣ ਗਿਆ। ਪੰਡਤ ਦਾ ਅਰਥ ਹੁੰਦਾ ਵਿਦਵਾਨ। ਭਾਈ ਗੁਰਦਾਸ ਜੀ ਕਹਿੰਦੇ ਵੇਦਾਂ, ਸ਼ਾਸਤਰਾਂ, ਹੋਰ ਹੋਰ ਧਾਰਮਿਕ ਗ੍ਰੰਥਾਂ ਦਾ ਗਿਆਨ ਪ੍ਰਾਪਤ ਕੀਤਾ, ਪੜ੍ਹ ਪੜ੍ਹ ਕੇ ਪੜ੍ਹ ਪੜ੍ਹ ਕੇ ਗਿਆਨ ਪ੍ਰਾਪਤ ਕਰੀ ਗਿਆ, ਪਰ ਜਿਹੜਾ ਅਕਥ ਵਾਹਿਗੁਰੂ ਸੀ ਉਹਦੀ ਅਕਥ ਕਥਾ ਦੀ ਕਦੇ ਵਿਚਾਰ ਨਹੀਂ ਕੀਤੀ। ਉਸ ਪਰਿਪੂਰਨ ਪਰਮਾਤਮਾ ਦਾ, ਉਸ ਵਾਹਿਗੁਰੂ ਜੀ ਦਾ ਗਿਆਨ ਪ੍ਰਾਪਤ ਕਰਨ ਦਾ ਯਤਨ ਹੀ ਨਹੀਂ ਕੀਤਾ। ਗੁਰੂ ਗ੍ਰੰਥ ਸਾਹਿਬ ਜੀ ਜਾਂ ਗੁਰਮਤਿ ਇਹ ਗੱਲ ਨਹੀਂ ਕਹਿੰਦੀ ਕਿ ਵੇਦਾਂ ਦਾ, ਧਾਰਮਿਕ ਗ੍ਰੰਥਾਂ ਦਾ ਗਿਆਨ ਪ੍ਰਾਪਤ ਨਹੀਂ ਕਰਨਾ।
ਗੁਰੂ ਗ੍ਰੰਥ ਸਾਹਿਬ ਕਹਿੰਦੇ ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੇ। ਸਤਿਗੁਰੂ ਕਹਿੰਦੇ ਉਹ ਗ੍ਰੰਥ ਝੂਠੇ ਨਹੀਂ, ਝੂਠਾ ਉਹ ਹੈ ਜਿਹੜਾ ਉਹਨਾਂ ਦੀ ਵਿਚਾਰ ਨਹੀਂ ਕਰਦਾ। ਜਿਹਨੇ ਵਿਚਾਰਿਆ ਉਹਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਇੱਕ ਵਚਨ ਲਿਖ ਦਿੱਤਾ ਕਿ ਜਿਹੜੀਆਂ ਸਿਮਰਤ ਵੇਦ ਪੁਰਾਣ, ਜਿੰਨੀਆਂ ਸਿਮਰਤੀਆਂ ਨੇ, ਜਿੰਨੇ ਵੇਦ ਨੇ, ਜਿੰਨੇ ਪੁਰਾਣ ਨੇ, ਉਹ ਕਾਰਨ ਪੋਥੀਆਂ ਤੇ ਹੋਰ ਜਿੰਨੀਆਂ ਵੀ ਧਾਰਮਿਕ ਪੋਥੀਆਂ ਨੇ, ਇਸ ਗੱਲ ਦੀ ਜਿਹੜੀ ਉਹ ਹਾਮੀ ਭਰਦੀਆਂ, ਉਹ ਪੁਕਾਰ ਪੁਕਾਰ ਕੇ ਕਹਿ ਰਹੀਆਂ ਕਿ ਨਾਮ ਬਿਨਾਂ ਸਭ ਕੂੜ ਗਾਲੀ ਹੋਚੀਆਂ, ਕਿ ਪਰਮਾਤਮਾ ਦੇ ਨਾਮ ਤੋਂ ਬਿਨਾਂ ਸਭ ਕੁਝ ਝੂਠ ਹੈ। ਇਹਦਾ ਭਾਵ ਗੁਰੂ ਅਰਜਨ ਸਾਹਿਬ ਕਹਿ ਰਹੇ ਨੇ ਕਿ ਜਿੰਨੇ ਸਿਮਰਤ ਵੇਦ ਪੁਰਾਣ ਪੋਥੀਆਂ ਨੇ ਉਹਨਾਂ ਦੇ ਵਿੱਚ ਪ੍ਰਭੂ ਦੇ ਨਾਮ ਦੀ ਵਿਚਾਰ ਤੇ ਹੈ, ਪਰ ਉਹਦੀ ਕਦੇ ਵਿਚਾਰ ਕਰਦਾ ਕੋਈ ਨਹੀਂ। ਉਹ ਝੂਠੇ ਨੇ ਜਿਹੜੇ ਉਸ ਵਿਚਾਰ ਤੋਂ ਸੱਖਣੇ ਨੇ, ਹੀਣੇ ਨੇ, ਉਹ ਝੂਠੇ ਨੇ। ਇਸ ਕਰਕੇ ਭਾਈ ਗੁਰਦਾਸ ਜੀ ਕਹਿੰਦੇ ਨੇ ਸ਼ਾਸਤਰਾਂ ਨੂੰ, ਵੇਦਾਂ ਨੂੰ, ਧਾਰਮਿਕ ਗ੍ਰੰਥਾਂ ਨੂੰ ਪੜ੍ਹ ਪੜ੍ਹ ਕੇ ਹੰਕਾਰ ਕਰਦਾ ਰਿਹਾ, ਪਰ ਉਸ ਅਕੱਥ ਵਾਹਿਗੁਰੂ ਜੀ ਦੀ ਕਥਾ ਨੂੰ ਵਿਚਾਰਨ ਦਾ ਯਤਨ ਹੀ ਨਹੀਂ ਕੀਤਾ, ਉਹਦੇ ਨਾਮ ਨਾਲ ਜੁੜਿਆ ਨਹੀਂ। ਸਿਧਾਸਣ ਕੈ ਨਾ ਨਿਜ ਆਸਣ ਦ੍ਰਿੜਾਇਓ ਹੈ। ਭਾਈ ਗੁਰਦਾਸ ਜੀ ਕਹਿੰਦੇ ਸਿੱਧਾਂ ਨੇ ਬੜੇ ਬੜੇ ਲੰਮੇ ਆਸਣ ਜਿਹੜੇ ਲਾਏ ਨੇ, ਕਈ ਕਈ ਘੰਟਿਆਂ ਦੀਆਂ ਚੌਕੜੀਆਂ, ਕਈ ਕਈ ਦਿਨਾਂ ਦੀਆਂ ਚੌਕੜੀਆਂ, ਤੇ ਐਸੇ ਵੀ ਜੋਗੀ ਨੇ ਜਿਨ੍ਹਾਂ ਕਈ ਕਈ ਸਾਲਾਂ ਦੀਆਂ ਚੌਕੜੀਆਂ ਲਾ ਛੱਡੀਆਂ, ਸਮਾਧੀਆਂ ਲਾ ਲਾ ਕੇ ਬੈਠੇ ਰਹੇ, ਸਿੱਧ ਆਸਣ ਲਗਾ ਲਗਾ ਕੇ ਬੈਠੇ ਰਹੇ। ਪਰ ਭਾਈ ਗੁਰਦਾਸ ਜੀ ਕਹਿੰਦੇ ਆਪਣੀ ਚਿੱਤ ਬਿਰਤੀ ਦੇ ਵਿੱਚ ਵਾਹਿਗੁਰੂ ਦੇ ਸਰੂਪ ਵਿੱਚ ਉਹ ਦ੍ਰਿੜ ਨਹੀਂ ਹੋਏ, ਆਪਣੇ ਨਿੱਜ ਘਰ ਦੇ ਵਿੱਚੋਂ ਵਾਹਿਗੁਰੂ ਜੀ ਨੂੰ ਲੱਭਿਆ ਨਹੀਂ, ਆਪਣੀ ਚਿੱਤ ਬਿਰਤੀ ਵਿੱਚ ਉਹਨਾਂ ਨੇ ਟਿਕਾ ਪ੍ਰਾਪਤ ਨਹੀਂ ਕੀਤਾ। ਭਾਈ ਗੁਰਦਾਸ ਜੀ ਕਹਿੰਦੇ ਨਿੱਜ ਆਸਣ ਦੇ ਵਿੱਚ ਉਹਨਾਂ ਨੂੰ ਟਿਕਾਣਾ ਨਹੀਂ ਮਿਲਿਆ। ਉਹ ਸਮਾਧੀਆਂ ਲਾ ਕੇ ਭਟਕਦੇ ਰਹੇ, ਮਨ ਕਰਕੇ ਸਰੀਰ ਦੀ ਸਮਾਧੀ ਲੱਗ ਗਈ, ਮਨ ਕਰਕੇ ਭਟਕਣਾ ਵਿੱਚ ਰਹੇ। ਭਾਈ ਗੁਰਦਾਸ ਜੀ ਕਹਿੰਦੇ ਨਿੱਜ ਘਰ ਦੇ ਵਿੱਚ ਉਹਨਾਂ ਦਾ ਵਾਸਾ ਨਹੀਂ ਹੋਇਆ। ਜੋਗ ਧਿਆਨ ਧਾਰਨ ਕੈ ਨਾਥਣ ਨਾ ਦੇਖੇ ਨਾਥ। ਜੋਗੀਆਂ ਦੇ ਮੁਖੀ ਨੌ ਨਾਥ ਨੇ, ਤੇ ਭਾਈ ਗੁਰਦਾਸ ਜੀ ਕਹਿੰਦੇ ਨੇ ਜੋਗ ਦਾ ਧਿਆਨ ਧਾਰਨ ਵਾਲੇ ਜਿਹੜੇ ਨੇ ਉਹਨਾਂ ਨੇ ਵੀ ਨਾਥਣ ਭਾਵ ਨਾਥਾਂ ਦਾ ਜਿਹੜਾ ਨਾਥ ਵਾਹਿਗੁਰੂ ਹੈ, ਉਹ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਵੇਖ ਨਹੀਂ ਸਕੇ। ਨਾਥ ਜਿਹੜੇ ਨੇ ਉਹਨਾਂ ਵੀ ਬੜੀਆਂ ਧਿਆਨ ਸਮਾਧੀਆਂ ਲਾਈਆਂ, ਤਾੜੀਆਂ ਲਾ ਲਾ ਕੇ ਬੈਠੇ, ਕਈ ਕੁਝ ਉਹਨਾਂ ਨੇ ਯਤਨ ਕੀਤੇ। ਪਰ ਭਾਈ ਗੁਰਦਾਸ ਜੀ ਕਹਿੰਦੇ ਜੋਗੀਆਂ ਦੇ ਮੁਖੀ ਜੋਗੀ ਜਿਹੜੇ ਸੀ ਉਹ ਵੀ ਉਸ ਮਹਾਨਾਥ ਅਕਾਲ ਪੁਰਖ ਵਾਹਿਗੁਰੂ ਜੀ ਜਿਹੜੇ ਨੇ ਉਹਨਾਂ ਦੇ ਬਾਬਤ ਉਹ ਸਮਝ ਨਹੀਂ ਸਕੇ, ਵਾਹਿਗੁਰੂ ਜੀ ਨੂੰ ਉਹ ਜਾਣ ਨਹੀਂ ਸਕੇ। ਜਗ ਭੋਗ ਪੂਜਾ ਕੈ ਨਾ ਅੱਗ ਹੋ ਗਹਾਇਓ ਹੈ। ਉਸ ਤੋਂ ਅੱਗੇ ਜਿਹੜੇ ਯੁੱਗ ਨੇ, ਉਹਨਾਂ ਯੁੱਗਾਂ ਦੇ ਵਿੱਚ ਜਿਵੇਂ ਗੁਰੂ ਗ੍ਰੰਥ ਸਾਹਿਬ ਜੀ ਦੇ ਬਚਨ ਨੇ, ਸਤਯੁਗ ਸੱਤ ਤੇਤਾ ਜੱਗੀ ਦੁਆਪਰ ਪੂਜਾ ਚਾਰ। ਸਤਯੁਗ ਦੇ ਵਿੱਚ ਉੱਚੇ ਸੁੱਚੇ ਆਚਰਣ ਦੀ ਪ੍ਰਧਾਨਤਾ ਸੀ ਔਰ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ ਸਤਯੁਗ ਸੱਤ ਤੇਤਾ ਜੱਗੀ, ਤ੍ਰੇਤੇ ਦੇ ਵਿੱਚ ਜੱਗ ਆਦਿ ਕਰਨ ਦੀ ਬੜੀ ਪ੍ਰਧਾਨਤਾ ਸੀ, ਬੜੇ ਬੜੇ ਵੱਡੇ ਜੱਗ ਕੀਤੇ ਗਏ, ਅਸ਼ਵਮੇਧ ਜੱਗ, ਗੈਂਡਾ ਮਾਰ ਜੱਗ, ਇਸ ਤਰ੍ਹਾਂ ਦੇ ਜੱਗ ਕੀਤੇ ਜਾਂਦੇ ਸੀ। ਤੇ ਭਾਈ ਗੁਰਦਾਸ ਜੀ ਕਹਿੰਦੇ ਨੇ ਲੋਕਾਂ ਨੇ ਜੱਗ ਕੀਤੇ, ਭੋਗ ਕੀਤੇ, ਮੂਰਤੀਆਂ ਸਥਾਪਨ ਕਰਕੇ ਜਾਂ ਦਰਖਤਾਂ ਆਦਿ ਦੀ ਪੂਜਾ ਕੀਤੀ। ਦੁਆਪਰ ਤੇਤਾ ਜੱਗ, ਦੁਆਪਰ ਪੂਜਾ ਚਾਰ, ਦੁਆਪਰ ਦੇ ਵਿੱਚ ਵੱਖ-ਵੱਖ ਹਵਾ, ਅੱਗ, ਪਾਣੀ ਆਦਿ ਦਰਖਤਾਂ ਦੀ, ਸੱਪਾਂ ਆਦਿ ਦੀ ਪੂਜਾ ਦੀ ਬੜੀ ਪ੍ਰਧਾਨਤਾ ਰਹੀ। ਭਾਈ ਗੁਰਦਾਸ ਜੀ ਕਹਿੰਦੇ ਲੋਕਾਂ ਨੇ ਇਹ ਕੁਝ ਵੀ ਕੀਤਾ, ਪਰ ਅਗੋਹ ਨਾ ਅਗੋਹ ਗਹਾਇਓ ਹੈ। ਅਗੋਹ ਦਾ ਅਰਥ ਹੈ ਨਾ ਪਕੜਿਆ ਜਾਣ ਵਾਲਾ, ਜਿਹੜਾ ਕਿਸੇ ਦੀ ਪਕੜ ਵਿੱਚ ਨਾ ਆਵੇ, ਉਹ ਅਕਾਲ ਪੁਰਖ ਵਾਹਿਗੁਰੂ। ਭਾਈ ਗੁਰਦਾਸ ਜੀ ਕਹਿੰਦੇ ਉਹਦੀ ਸੋਝੀ ਪ੍ਰਾਪਤ ਨਹੀਂ ਕੀਤੀ, ਉਸ ਪਰਮਾਤਮਾ ਨਾਲ ਨਹੀਂ ਜੁੜੇ, ਕਰਮਾਂ ਕਾਂਡਾਂ ਦੇ ਵਿੱਚ ਹੀ ਆਪਣਾ ਜੀਵਨ ਬਤੀਤ ਕਰ ਲਿਆ। ਭਾਈ ਗੁਰਦਾਸ ਜੀ ਕਹਿੰਦੇ ਦੇਵੀ ਦੇਵ ਸੇਵਕੈ ਨਾ ਅਹੂੰ ਮੇਵ ਟੇਵ ਟਾਰੀ। ਵੱਖ-ਵੱਖ ਦੇਵੀ ਦੇਵਤਿਆਂ ਦੀ ਸੇਵਾ ਕੀਤੀ, ਉਹਨਾਂ ਦੀ ਪੂਜਾ ਪ੍ਰਤਿਸ਼ਠਾ ਵਿੱਚ ਰੁੱਝੇ ਰਹੇ, ਕਰਮ ਕਾਂਡ ਕੀਤੇ, ਬਹੁਤ ਕੁਝ ਕੀਤਾ। ਧੰਨ ਗੁਰੂ ਅਰਜਨ ਸਾਹਿਬ ਜੀ ਦੇ ਬਚਨ ਨੇ, ਪਾਠ ਪੜਿਓ ਅਰ ਵੇਦ ਵਿਚਾਰਿਓ, ਨਿਵਲ ਭੁਵੰਗਮ ਸਾਧੇ, ਪੰਚ ਜਨਾ ਸਿਉ ਸੰਗ ਨ ਛੁਟਕਿਓ, ਅਧਿਕ ਅਹੰਗ ਬੁੱਧ ਬਾਧੇ। ਕਰਮ ਕਾਂਡ ਬੜੇ ਕੀਤੇ, ਦੇਵੀ ਦੇਵਤਿਆਂ ਦੀ ਪੂਜਾ ਬੜੀ ਕੀਤੀ, ਪਾਠ ਬੜੇ ਕੀਤੇ, ਸਭ ਕੁਝ ਕੀਤਾ, ਪਰ ਗੁਰੂ ਅਰਜਨ ਸਾਹਿਬ ਕਹਿੰਦੇ ਇਹਦੇ ਨਾਲ ਹੋਇਆ ਕੀ? ਹੋਣਾ ਤੇ ਹਉਮੈ ਤੋਂ ਛੁਟਕਾਰਾ ਚਾਹੀਦਾ ਸੀ, ਪਰ ਅਧਿਕ ਅਹੰਗ ਬੁੱਧ ਬਾਧੇ, ਸਤਿਗੁਰੂ ਕਹਿੰਦੇ ਹੋਰ ਜ਼ਿਆਦਾ ਹੰਕਾਰ ਵਾਲੀ ਬੁੱਧੀ ਪੈਦਾ ਹੋ ਗਈ। ਭਾਈ ਗੁਰਦਾਸ ਜੀ ਕਹਿੰਦੇ ਦੇਵੀ ਦੇਵ ਸੇਵਕੈ, ਦੇਵੀ ਦੇਵਤਿਆਂ ਦੀ ਸੇਵਾ ਕਰਕੇ ਨਾ ਅਹੰ ਮੇਵ ਟੇਵ ਟਾਰੀ। ਭਾਈ ਗੁਰਦਾਸ ਜੀ ਕਹਿੰਦੇ ਹੰਕਾਰ ਵਾਲੀ ਜਿਹੜੀ ਸੁਰਤੀ ਸੀ, ਹੰਕਾਰ ਵਾਲੀ ਜਿਹੜੀ ਬਿਰਤੀ ਸੀ, ਉਹਨੂੰ ਨਾਸ਼ ਨਹੀਂ ਕੀਤਾ, ਉਹਨੂੰ ਟਾਲਿਆ ਨਹੀਂ, ਉਸ ਤੋਂ ਦੂਰ ਨਹੀਂ ਹੋਏ, ਹੰਕਾਰ ਖਸ਼ ਨਾਸ਼ ਨਹੀਂ ਹੋ ਸਕਿਆ। ਪ੍ਰਭੂ ਪ੍ਰਾਪਤੀ ਦੀ ਜਿਹੜੀ ਥਾਂ ਹੈ ਉਹ ਤੇ ਨਹੀਂ ਪ੍ਰਾਪਤ ਹੋਈ, ਬਲਕਿ ਹੋਰ ਹੋਰ ਦੇਵੀ ਦੇਵਤਿਆਂ ਦੀ ਸੇਵਾ ਕਰਨ ਦੇ ਨਾਲ ਮਨ ਵਿੱਚ ਹੋਰ ਜ਼ਿਆਦਾ ਹੰਕਾਰ ਪੈਦਾ ਹੋ ਗਿਆ। ਤੇ ਭਾਈ ਗੁਰਦਾਸ ਜੀ ਕਹਿੰਦੇ ਅਲੱਖ ਅਭੇਵ, ਉਹ ਜਿਹੜਾ ਨਾ ਜਾਣਿਆ ਜਾ ਸਕਣ ਵਾਲਾ ਵਾਹਿਗੁਰੂ, ਜਿਹਦੇ ਭੇਦ ਨੂੰ ਨਹੀਂ ਪਾਇਆ ਜਾ ਸਕਦਾ, ਜਿਹੜਾ ਪਰੇ ਤੋਂ ਪਰੇ ਵਾਹਿਗੁਰੂ ਹੈ, ਭਾਈ ਗੁਰਦਾਸ ਜੀ ਕਹਿੰਦੇ ਉਹਦੇ ਬਾਰੇ ਗੁਰਦੇਵ ਸਮਝਾਇਓ ਹੈ। ਸਤਿਗੁਰੂ ਹੀ ਕੇਵਲ ਵਾਹਿਗੁਰੂ ਦੇ ਬਾਰੇ ਸੋਝੀ ਬਖਸ਼ਿਸ਼ ਕਰ ਸਕਦੇ ਨੇ। ਭਾਈ ਗੁਰਦਾਸ ਜੀ ਕਹਿੰਦੇ ਕਿਉਂ ਸਤਿਗੁਰੂ ਆਪ ਨਿਮਰਤਾ ਦੇ ਸੋਮੇ ਨੇ, ਜਿਹੜੇ ਗੁਰੂ ਦੀ ਮੱਤ ਦੇ ਨਾਲ ਜੁੜ ਜਾਂਦੇ ਨੇ ਉਹ ਵੀ ਨਿਮਰਤਾ ਵਾਲੇ ਬਣ ਜਾਂਦੇ, ਹਉਮੈ ਹੰਕਾਰ ਵਾਲੀ ਬਿਰਤੀ ਨੂੰ ਤਿਆਗ ਦਿੰਦੇ ਨੇ।
ਉਸ ਨਿਰਭਉ ਨਿਰਵੈਰ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਉਹਨਾਂ ਦੀ ਸਾਂਝ ਬਣ ਜਾਂਦੀ ਹੈ। ਭਾਈ ਗੁਰਦਾਸ ਜੀ ਕਹਿੰਦੇ ਸਤਿਗੁਰੂ ਨੇ ਉਸ ਨਾ ਜਾਣੇ ਜਾਣ ਵਾਲੇ ਵਾਹਿਗੁਰੂ ਜੀ ਦੀ ਸੋਝੀ ਬਖਸ਼ਿਸ਼ ਕੀਤੀ। ਸਤਿਗੁਰੂ ਤੋਂ ਬਿਨਾਂ ਉਸ ਅਲੱਖ ਤੇ ਅਭੇਵ ਵਾਹਿਗੁਰੂ ਜੀ ਦੇ ਨਾਲ ਜਿਹੜਾ ਉਹ ਜੁੜਿਆ ਨਹੀਂ ਜਾ ਸਕਦਾ। ਇਸ ਕਬਿੱਤ ਦੇ ਵਿੱਚ ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਆਪਣੀ ਮਨ ਦੀ ਮੱਤ ਦੇ ਪਿੱਛੇ ਲੱਗ ਕੇ ਵੱਖ-ਵੱਖ ਤਰ੍ਹਾਂ ਦੇ ਕਰਮ ਕਾਂਡ ਕੀਤੇ ਔਰ ਬਨਵਾਸ ਗਏ, ਵਿੱਦਿਆ ਪੜ੍ਹ ਪੜ੍ਹ ਕੇ ਜਿਹੜਾ ਗਿਆਨ ਹਾਸਲ ਕੀਤਾ, ਸਮਾਧੀਆਂ ਲਾਈਆਂ, ਯੋਗ ਸਾਧਨਾ ਕੀਤੀਆਂ, ਹੋਰ ਜੱਗ ਜੋ ਭੋਗ ਪੂਜਾ ਆਦਿ ਸਭ ਕੁਝ ਕੀਤਾ। ਪਰ ਭਾਈ ਗੁਰਦਾਸ ਜੀ ਕਹਿੰਦੇ ਇਹਨਾਂ ਸਾਰੇ ਕਰਮਾਂ ਕਾਂਡਾਂ ਦੇ ਨਾਲ ਹੰਕਾਰ ਵਧਿਆ, ਪਰਮਾਤਮਾ ਦੀ ਪ੍ਰਾਪਤੀ ਨਾ ਹੋ ਸਕੀ। ਅਕਾਲ ਪੁਰਖ ਦੇ ਨਾਲ ਜੇ ਸਾਂਝ ਬਣੇਗੀ, ਉਹ ਕੇਵਲ ਗੁਰੂ ਦੀ ਸ਼ਰਨ ਵਿੱਚ ਆ ਕੇ ਗੁਰਮਤਿ ਦੇ ਧਾਰਨੀ ਬਣਿਆ ਬਣੇਗੀ। ਸੋ ਭਾਈ ਗੁਰਦਾਸ ਜੀ ਇਸ ਕਵਿਤ ਦੇ ਵਿੱਚ ਸਾਨੂੰ ਸਤਿਗੁਰੂ ਦੇ ਚਰਨਾਂ ਨਾਲ ਜੁੜਨ ਦੀ ਹਦਾਇਤ ਕਰਦੇ ਨੇ, ਸੋਝੀ ਬਖਸ਼ਦੇ ਨੇ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।